Attari ਦੇ ਰਣਗੜ ਇਲਾਕੇ ਦੇ ਵਿੱਚ firing ਹੋਈ ਹੈ। ਮਾਮਲਾ ਸਿਆਸੀ ਰੰਜਿਸ਼ ਦਾ ਦੱਸਿਆ ਜਾ ਰਿਹਾ ਹੈ, ਜਿਸ ਦੇ ਚੱਲਦਿਆਂ ਦੋ ਭਰਾਵਾਂ ਤੇ ਗੋਲੀਆਂ ਚਲਾ ਦਿੱਤੀਆਂ ਗਈਆਂ। ਗੋਲੀ ਇੱਕ ਵਿਅਕਤੀ ਦੇ ਪੇਟ ਵਿੱਚ ਲੱਗੀ, ਜਿਸ ਕਾਰਨ ਉਸ ਦੀ ਮੌਤ ਹੋ ਗਈ ਹੈ, ਜਦਕਿ ਦੂਜੇ ਦੇ ਪੈਰ ਵਿੱਚ ਲੱਗਣ ਕਾਰਨ ਉਹ ਜ਼ਖਮੀ ਹੈ, ਜਿਸ ਨੂੰ ਕਿ ਅੰਮ੍ਰਿਤਸਰ ਦੇ ਸਿਵਲ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਦਾਖਲ ਕਰਵਾਇਆ ਗਿਆ ਹੈ। ਪੀੜਤ ਪਰਿਵਾਰ ਨੇ ਪਿੰਡ ਦੇ ਸਰਪੰਚ ਸਣੇ ਇੱਕ ਹੋਰ ਵਿਅਕਤੀ ਤੇ ਵਾਰਦਾਤ ਨੂੰ ਅੰਜਾਮ ਦੇਣ ਦੇ ਇਲਜ਼ਾਮ ਲਗਾਏ ਨੇ। ਦੂਜਾ ਮੁਲਜ਼ਮ ਸਰਕਾਰੀ ਮੁਲਾਜ਼ਮ ਦੱਸਿਆ ਜਾ ਰਿਹਾ ਹੈ। ਪਰਿਵਾਰ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾ ਕੇ ਇਨਸਾਫ ਦੀ ਮੰਗ ਕੀਤੀ ਗਈ ਹੈ।
ਹਾਂਜੀ, ਨਾਮ ਮੇਰਾ ਸ਼ਮਸ਼ੇਰ ਸਿੰਘ ਹੈ ਜੀ। ਮਾਮਲਾ ਇਹ ਹੈ ਜੀ, ਕੱਲ ਜਿਹੜੇ ਕਰਮਜੀਤ ਸਿੰਘ ਹੈ, ਇਹ ਇੱਕ ਤੇ ਸਰਕਾਰੀ ਮੁਲਾਜ਼ਮ ਹੈ ਤੇ ਪੋਲੀਟੀਸ਼ੀਅਨ ਮਾਮਲੇ ਵਿੱਚ ਬਹੁਤ ਜ਼ਿਆਦਾ ਇੰਟਰਫੇਅਰ ਕਰਦਾ ਵਾ। ਜਿਸ ਤਰ੍ਹਾਂ ਕਾਂਗਰਸ ਪਾਰਟੀ ਵੱਲੋਂ ਕੋਈ ਵੀ ਪਿੰਡ ਦਾ ਲੜਾਈ ਝਗੜਾ ਹੁੰਦਾ ਵਾ, ਇਹਨੇ ਵਿੱਚ ਦਖਲਅੰਦਾਜ਼ੀ ਦੇਣੀ ਹੁੰਦੀ ਹੈ। ਇਹ ਲਾ ਲਓ ਕਿ ਸਰਕਾਰੀ ਮੁਲਾਜ਼ਮ, ਇਹਦਾ ਤਾਂ ਬਣਦਾ ਨਹੀਂ ਆ ਪੋਲੀਟੀਸ਼ੀਅਨ ਮਸਲਿਆਂ ਦੇ ਵਿੱਚ ਆਉਣਾ। ਤੇ ਸਵੇਰੇ ਕੋਈ ਮਾਮੂਲੀ ਤਕਰਾਰ ਹੋਈ ਹੈ ਸਾਡੀ, ਤੇ ਜਿਹਦੇ ਕਾਰਨ ਇਹਨਾਂ ਮਤਲਬ ਹਥਿਆਰ ਲੈਂਦੇ ਨਾ, ਬੱਬੀ ਸਰਪੰਚ ਆ ਤੇ ਬੱਬੀ ਸਰਪੰਚ ਦਾ ਮੁੰਡਾ ਵਾ, ਇਹ ਤਿੰਨ ਚਾਰ ਹਥਿਆਰ ਲੈ ਕੇ ਆਏ ਆ। ਤੇ ਕਰਮਜੀਤ ਨੇ ਪਹਿਲੀ firing ਕਰਮਜੀਤ ਨੇ ਕੀਤੀ ਆ, ਉਹ ਡੈਡੀ ਦੇ ਜਾ ਕੇ ਪੱਟ ਤੇ ਲੱਗੀ ਆ। ਤੇ ਦੂਜੀ firing ਜਿਹੜੀ ਆ ਉਹ ਬੱਬੀ ਸਰਪੰਚ ਦੇ ਮੁੰਡੇ ਨੇ ਕੀਤੀ ਆ, ਉਹ ਚਾਚਾ ਜੀ ਦੇ ਲੱਗੀ, ਪੇਟ ਤੇ ਗੋਲੀ ਲੱਗੀ ਆ। ਉਹਨਾਂ ਦੀ ਕੰਡੀਸ਼ਨ ਜਿਹੜੀ ਸੀਰੀਅਸ ਹੈ ਕਾਫੀ ਤੇ ਨਾਪਰੀ ਤੇ ਐਡਮਿਟ ਹੈ ਉਹ।
ਹੁਣ ਕੀ ਮੰਗ ਕੀ ਕਰਦੇ ਭਾਜੀ ਤੁਸੀਂ?
ਮੰਗ ਇਹ ਜੀ, ਇਹ ਮਤਲਬ ਕਿ ਬਹੁਤ ਜ਼ਿਆਦਾ ਇਹਨਾਂ ਦਾ ਕਾਲਾ ਕਾਰੋਬਾਰ ਹੈ, ਚਿੱਟੇ ਦਾ ਕੰਮ ਇਹਨਾਂ ਦਾ ਬਹੁਤ ਜ਼ਿਆਦਾ, ਤੇ ਸਾਰਾ ਪਿੰਡ ਨੂੰ ਪਤਾ ਵਾ, ਸਾਰੇ ਇਲਾਕੇ ਨੂੰ ਪਤਾ ਕਿ ਰਣਗੜ੍ਹ ਕਿੰਨਾ ਬਦਨਾਮ ਹੈ ਨਸ਼ੇ ਦੇ ਵਿੱਚ। ਤੇ ਸਾਰਾ ਕੰਮ ਇਹ ਸਰਪੰਚ ਕਰਵਾਉਂਦਾ ਜੀ। ਸਰਪੰਚ ਦਾ ਮੁੰਡਾ ਸ਼ਰੇਆਮ ਪਹਿਲਾਂ ਵੀ ਗੋਲੀਆਂ ਚਲਾ ਚੁੱਕਿਆ ਆ। 2 ਮਹੀਨੇ ਪਹਿਲਾਂ ਦੀ ਵਾਰਦਾਤ ਹੈ, ਪਹਿਲਾਂ ਵੀ ਇਹਨਾਂ ਗੋਲੀ ਚਲਾਈ ਰਣੀਕਾ ਦੇ ਬੰਦੇ ਨੇ ਜਿਨ੍ਹਾਂ ਤੇ ਗੋਲੀ ਚਲਾਈ ਹੈ, ਤੇ ਉਦੋਂ ਵੀ ਇਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ ਆ। ਹੁਣ ਫਿਰ ਇਹਨਾਂ ਮਤਲਬ ਜਦੋਂ ਪਹਿਲਾਂ ਜੇ ਕਾਰਵਾਈ ਹੁੰਦੀ ਤੇ ਆਹ ਕੰਮ ਨਾ ਬਣਦਾ। ਹੁਣ ਫਿਰ ਦੋ ਬੰਦੇ ਸਾਡੇ ਗੋਲੀ ਚੱਲੀ ਹੈ ਤੇ ਕੁਛ ਜਿਹੜੇ ਮਤਲਬ ਗੋਲੀਆਂ ਲੱਗਣ ਤੋਂ ਮਸਾਂ ਬਚਾ ਹੋਇਆ ਉਹਨਾਂ ਦਾ।
ਇਹ ਜਿਹੜੇ ਹਥਿਆਰ ਹੈ, ਲਾਇਸੈਂਸ ਹੈ ਕਿ ਉਸ ਤਰ੍ਹਾਂ?
ਨਹੀਂ ਨਹੀਂ, ਨਜਾਇਜ਼ ਹਥਿਆਰ ਹੈ ਜੀ। ਪਹਿਲਾਂ ਵੀ ਇਹਨਾਂ ਕੋਲ ਨਜਾਇਜ਼ ਹਥਿਆਰ ਹੈ, ਤਿੰਨ ਚਾਰ ਪਹਿਲਾਂ ਵੀ ਹੈਗੇ, ਤਿੰਨ ਚਾਰ ਅੱਜ ਲੈ ਗਏ, ਘਰ ਵੀ ਗਏ, ਗੱਡੀ ਵੀ ਭੰਨੀ ਹੈ ਸਾਡੀ, ਦੋ ਗੱਡੀਆਂ ਭੰਨੀਆਂ ਵਾ ਤੇ ਘਰ ਆ ਕੇ ਵੀ ਪਏ ਆ।
ਹਮਲਾ ਕਿਸ ਕਾਰਨ ਕੀਤਾ? ਕੀ ਤੁਹਾਨੂੰ ਕੀ ਪੁਰਾਣੀ ਰੰਜਿਸ਼ ਹੈ ਜਾਂ ਕੀ ਹੈ ਕਾਰਨ ਮਤਲਬ?
ਪੁਰਾਣੀ ਰੰਜਿਸ਼ ਨਹੀਂ, ਪਹਿਲਾਂ ਇਹ ਜੀ ਰਾਤ 12 ਵਜੇ ਸਾਡੇ ਘਰ ਆਏ ਆ ਤੇ ਨਾਲ ਸਾਡੇ ਚਾਚਾ ਜੀ ਉਹਨਾਂ ਦੇ ਘਰ ਮਤਲਬ ਗਾਲਾਂ ਗੂਲਾਂ ਕੱਢ ਕੇ ਗਏ ਨਾਲ ਸਾਨੂੰ।
ਕਿੰਨੀ ਤਰੀਕ ਦਾ ਵਾਕਿਆ ਜੀ ਇਹ?
ਇਹ ਕੱਲ੍ਹ ਦੀ ਗੱਲ ਹੈ ਜੀ, ਕੱਲ੍ਹ ਰਾਤ ਦੀ, ਬੀਤੀ ਰਾਤ ਦੀ ਗੱਲ ਹੈ ਜੀ। ਇਹ ਪਹਿਲਾਂ ਘਰ ਗਾਲਾਂ ਗੂਲਾਂ ਕੱਢ ਕੇ ਗਏ, ਸਾਡੇ ਵੀ ਗਏ। ਸਵੇਰੇ ਜਦੋਂ ਅਸੀਂ ਪੁੱਛਣ ਗੱਲਬਾਤ ਕਰਨ ਗਏ ਆ, ਉਦੋਂ ਇਹਨਾਂ ਬੰਦੇ ਬੁਲਾ ਲਏ ਆ ਜੀ ਹਥਿਆਰਾਂ ਦੇ ਨਾਲ ਤੇ ਇਹਨਾਂ ਨੇ firing ਕਰਨੀ ਸ਼ੁਰੂ ਕਰ ਦਿੱਤੀ।
ਅੱਛਾ ਜੀ। ਕੋਈ ਬੰਦੇ ਦੀ ਪਛਾਣ ਹੈ ਕਿਹੜੇ ਕਿਹੜੇ ਬੰਦੇ ਸੀ, ਕਿੰਨੇ ਬੰਦੇ ਸੀ ਇਹ?
ਹਾਂਜੀ, ਬੰਦੇ ਹੈਗੇ ਜੀ, ਇੱਕ ਜਿਹੜਾ ਜਿਨ੍ਹਾਂ ਤੋਂ ਲੜਾਈ ਸਟਾਰਟ ਹੋਈ ਉਹ ਸਤਨਾਮ ਸਿੰਘ ਹੈ ਜੀ, ਤੇ ਕਰਮਜੀਤ ਜਿਹੜਾ ਸਰਕਾਰੀ ਮੁਲਾਜ਼ਮ ਹੈ, ਜਿਹੜੇ ਮੇਨ ਮੁਜਰਮ ਹੈ ਸਾਡੇ, ਜਿਨ੍ਹਾਂ ਸਾਡੇ ਸਾਹਮਣੇ ਗੋਲੀ ਮਾਰੀ ਹੈ, ਤੇ ਇੱਕ ਬੱਬੀ ਦਾ ਮੁੰਡਾ ਸਰਪੰਚ ਦਾ, ਬੱਬੀ ਸਰਪੰਚ ਵੀ ਹੈ ਜੀ।
ਅੱਛਾ ਜੀ। ਅੱਛਾ ਜੀ।
ਤੇ ਜਿਹੜਾ ਇਹਨਾਂ ਦਾ ਮਤਲਬ ਜਿਹੜਾ ਸਾਰਾ ਮੋਢੀ ਹੈ ਉਹ ਹੈਗਾ ਜੀ ਅਮਨ ਸਰਪੰਚ ਹੈ।
ਮੌਕੇ ਤੇ ਕੋਈ ਪੁਲਿਸ ਆਈ?
ਹਾਂਜੀ ਹਾਂ
ਮੌਕੇ ਤੇ ਕੋਈ ਪੁਲਿਸ ਅਫਸਰ ਆਇਆ ਕੋਈ ਮੌਕੇ ਤੇ?
ਹਾਂਜੀ, ਮੌਕੇ ਤੇ ਨਹੀਂ ਆਉਣਾ। ਵੇਖੋ ਹੁਣ ਖਬਰ ਮਿਲੀ ਹੈ ਜੀ ਸਾਡੇ ਚਾਚੇ ਦੀ ਡੈਥ ਹੋ ਗਈ ਹੈ, ਜਿਨ੍ਹਾਂ ਦੀ ਗੋਲੀ ਵੱਜੀ ਡੈਥ ਹੋ ਗਈ ਹੈ ਇਹਨਾਂ ਦੀ ਚਾਚੇ।
ਦੂਜੇ ਜਿਨ੍ਹਾਂ ਦੇ ਗੋਲੀ ਵੱਜੀ।
ਹਾਂਜੀ, ਕੋਈ ਗੱਲ ਨਹੀਂ, ਚਲੋ ਠੀਕ ਹੈ ਸਰ।
ਉੱਥੇ ਹੀ ਇਸ ਸੰਬੰਧੀ ਪੁਲਿਸ ਅਧਿਕਾਰੀਆਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਕੋਈ ਵੀ ਪੁਲਿਸ ਅਧਿਕਾਰੀ ਇਸ ਮਾਮਲੇ ਵਿੱਚ ਬੋਲਣ ਲਈ ਤਿਆਰ ਨਹੀਂ ਹੈ। Bureau report, ABP Sanjha.